ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਚੋਰੀ ਦੀਆਂ ਆਏ ਦਿਨ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਬਹੁਤ ਸਾਰੀ ਸੀਸੀਟੀਵੀ ਫੁਟੇਜ ਵੀ YouTube ਦੇ ਉੱਤੇ ਅਕਸਰ ਦੇਖਣ ਨੂੰ ਮਿਲਦੀ ਹੈ, ਪਰ ਅੰਮ੍ਰਿਤਸਰ ਤੋਂ ਇੱਕ ਚੋਰੀ ਦੀ ਅਜਿਹੀ ਘਟਨਾ ਸਾਹਮਣੇ ਆਈ, ਸੀਸੀਟੀਵੀ ਫੁਟੇਜ ਸਾਹਮਣੇ ਆਈ, ਜਿਸ ਨੂੰ ਵੇਖ ਕੇ ਦਿਲ ਬਹੁਤ ਦੁਖਿਆ, ਕਿਉਂਕਿ ਸਿਰ ਤੇ ਦਸਤਾਰ ਤੇ ਇੰਨਾ ਮਾੜਾ ਕਿਰਦਾਰ ਵੇਖ ਕੇ ਆਪਣੇ ਆਪ ਦਿਲ ਦੁਖਣਾ ਹੀ ਸੀ। ਦੋ ਸਿੱਖ ਨੌਜਵਾਨ ਜੋ ਇੱਕ ਮੋਬਾਈਲ ਤੇ ਸ਼ੋਰੂਮ ਦੇ ਵਿੱਚ ਜਾਂਦੇ ਨੇ ਮੋਬਾਈਲ ਖਰੀਦਣ ਵਾਸਤੇ। ਇੱਕ ਮਹਿਲਾ ਕਰਮਚਾਰੀ ਸ਼ੋਰੂਮ ਦੇ ਵਿੱਚ ਮੌਜੂਦ ਹੈ ਜੋ ਉਹਨਾਂ ਨੂੰ ਮੋਬਾਈਲ ਫੋਨ ਦਿਖਾ ਰਹੀ ਹੈ। ਇੱਕ ਨੌਜਵਾਨ ਮੋਬਾਈਲ ਬੜੀ ਹੀ ਚਲਾਕੀ ਨਾਲ ਆਪਣੀ ਜੇਬ ਦੇ ਵਿੱਚ ਪਾ ਲੈਂਦਾ ਹੈ। ਹੁਣ ਤੁਸੀਂ ਸੋਚ ਸਕਦੇ ਹੋ ਕਿ ਉਹ ਕੌਮ ਜੋ ਸਰਬੱਤ ਦਾ ਭਲਾ ਮੰਗਦੀ ਹੈ, ਉਹ ਕੌਮ ਜੋ ਦੂਜਿਆਂ ਨੂੰ ਸਿਰਫ ਦੇਣਾ ਜਾਣਦੀ ਹੈ, ਉਹ ਕੌਮ ਜੋ ਦੂਜਿਆਂ ਦੀ ਰੱਖਿਆ ਵਾਸਤੇ ਆਪਣੇ ਸੀਸ ਤੱਕ ਦੇ ਦਿੰਦੀ ਹੈ, ਅੱਜ ਉਸੇ ਕੌਮ ਦੇ ਵਾਰਸ ਇਸ ਹੱਦ ਤੱਕ ਗਿਰ ਗਏ ਨੇ ਕਿ ਸ਼ੋਰੂਮਸ ਦੇ ਵਿੱਚ ਜਾ ਕੇ ਚੋਰੀਆਂ ਤੱਕ ਕਰਨ ਲੱਗ ਪਏ ਨੇ। ਆਓ ਪਹਿਲਾਂ ਇਹ ਫੁਟੇਜ ਵੇਖਦੇ ਹਾਂ, ਬਾਕੀ ਦੀਆਂ ਗੱਲਾਂ ਬਾਅਦ ਵਿੱਚ ਕਰਦੇ ਹਾਂ। ਗੁਰਪਿਆਰਿਓ, ਸਿਰ ਦੇ ਉੱਤੇ ਜਿਸ ਦੇ ਵੀ ਦਸਤਾਰ ਹੈ, ਉਹ ਸਿਰਫ ਕੁਝ ਮੀਟਰ ਬੰਨਿਆ ਹੋਇਆ ਕੱਪੜਾ ਨਹੀਂ ਹੈ, ਉਹ ਹਰ ਸਿੱਖ ਦੇ ਸਿਰ ਦਾ ਤਾਜ ਹੈ। ਫਿਰ ਚਾਹੇ ਉਹ ਸਿੱਖ ਅੰਮ੍ਰਿਤਧਾਰੀ ਹੈ ਜਾਂ ਨਹੀਂ ਹੈ, ਪਰ ਅਗਰ ਅਸੀਂ ਸਿਰ ਤੇ ਦਸਤਾਰ ਬੰਨੀ ਹੈ ਤਾਂ ਸਾਨੂੰ ਉਸ ਦਸਤਾਰ ਦੀ ਲਾਜ ਹਮੇਸ਼ਾ ਮਰਦੇ ਦਮ ਤੱਕ ਰੱਖਣੀ ਪੈਣੀ ਹੈ। ਤੇ ਲਾਹਨਤ ਹੈ ਉਹਨਾਂ ਇਨਸਾਨਾਂ ਦੇ ਉੱਤੇ ਜੋ ਸਿਰ ਤੇ ਦਸਤਾਰ ਸਜਾ ਕੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਪੱਤਾ ਕਰਦੇ ਨੇ, ਮਾੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਜਾਂ ਚੋਰੀ ਚਕਾਰੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਦਸਤਾਰ ਸਾਡੇ ਗੁਰਾਂ ਦੀ ਬਖਸ਼ੀ ਹੋਈ ਉਹ ਦਾਤ ਹੈ ਜਿਸ ਨੂੰ ਅਸੀਂ ਆਪਣੇ ਸਿਰ ਦਾ ਤਾਜ ਕਹਿੰਦੇ ਹਾਂ। ਤੇ ਅਸਲ ਸਿੱਖ ਕਦੇ ਵੀ ਆਪਣੇ ਸਿਰ ਤੇ ਆਪਣੇ ਗੁਰਾਂ ਦਾ ਦਿੱਤਾ ਹੋਇਆ ਤਾਜ ਪਾ ਕੇ ਕੋਈ ਵੀ ਕੁਕਰਮ, ਮਾੜਾ ਕਰਮ ਨਹੀਂ ਕਰ ਸਕਦਾ ਤੇ ਜਿਹੜੇ ਅਜਿਹਾ ਕਰਮ ਕਰਦੇ ਨੇ ਉਹ ਸਿੱਖ ਨਹੀਂ, ਸਿੱਖੀ ਚੋਲੇ ਦੇ ਵਿੱਚ ਮਸੰਦ ਹੀ ਨੇ, ਜੋ ਅੱਜ ਨਹੀਂ ਤਾਂ ਕੱਲ ਆਪਣੇ ਕੀਤੇ ਮਾੜੇ ਕਰਮ ਜ਼ਰੂਰ ਭੋਗਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।